ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਲਵਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਕਰਨਦੀਪ ਦੇ ਫਾਰਮ ਤੋਂ ਇੱਕ ਨੀਲੀ ਰਾਵੀ ਦੀ ਮੱਝ ਬਿਲਕੁਲ ਤਾਜ਼ੀ ਸੂਈ ਤੇ ਇਹਦੇ ਨਾਲ ਜਿਹੜੀ ਕੱਟੀ ਹੈ ਦੋਸਤੋ, ਇਹ ਵੀ ਬਿਲਕੁਲ ਪਿਓਰ ਨੀਲੀ ਰਾਵੀ। ਕਰਿਓ ਚੈੱਕ ਕਰਾ, ਨਿਸ਼ਾਨੀਆਂ ਵੇਖ ਲਓ, ਆ ਸੂਹ ਤੱਕ ਨਿਸ਼ਾਨੀਆਂ ਲੱਗੀਆਂ ਜੇ ਕੱਟੀ ਦੇ, ਵੇਖ ਲਓ, ਹੈ ਨਾ ਜੀ। ਪਿਓਰ ਨੀਲੀ ਰਾਵੀ ਦੀ ਕੱਟੀ ਤੇ ਮੱਝ ਵੀ ਜਿਹੜੀ ਹੈ ਪਿਓਰ ਨੀਲੀ ਰਾਵੀ। ਸੂਆ ਕਿੰਨਵਾਂ ਸੂਈ ਆ, ਡਿਟੇਲ ਸਾਰੀ ਆਪਾਂ ਕਰਨਦੀਪ ਤੋਂ ਪੁੱਛ ਲੈਂਦੇ ਹਾਂ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਕਰਨਦੀਪ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਆਪਾਂ ਸਾਰੀ ਪੁੱਛਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਦੇ ਹੋ ਜੀ। ਬਾਈ ਕਰਨਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਬਾਬੇ ਨਾਨਕ ਦੀ ਮਿਹਰ ਬਸ।
ਸ਼ੁਕਰ ਹੈ।
ਹਾਂਜੀ ਹਾਂਜੀ ਹਾਂਜੀ, ਉਹ ਵੀ ਵੀਰੇ ਜਫਰਾਬਾਦੀ।
ਅੱਜ ਨੀਲੀ ਰਵੀ ਲੈਣ ਦੀ? ਠੀਕ ਹੈ, ਜਫਰਾਬਾਦੀ ਨੀਲੀ ਰਵੀ ਹੈ ਨਾ, ਪਿਓਰ ਨੀਲੀ ਰਵੀ।
ਹਾਂਜੀ ਹਾਂਜੀ ਹਾਂਜੀ
ਤੇ ਇਹਦੋਂ ਵੱਡੀ ਗੱਲ ਵੀ ਕੱਟੀ ਵੀ ਪਿਓਰ ਨੀਲੀ ਰਵੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਦੋਵੇਂ ਮਾਵਾਂ ਧੀਆਂ ਜਿਹੜੀ ਪੂਰੀ ਫੁੱਲ ਬਰੀਡ 'ਚ।
ਹਾਂਜੀ ਹਾਂਜੀ।
ਠੀਕ ਹੈ, ਤੇ ਐਡਰੈਸ ਇੱਕ ਵਾਰ ਬੋਲ ਦਿਓ ਆਪਣਾ।
ਮੇਰਾ ਪਿੰਡ ਵੀਰੇ ਲਵਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ ਹੂੰ Phone number?
Phone number ਅਠਾਨਵੇਂ ਪੰਜ ਸਤਵੰਜਾ ਤਰਤਾਲੀ ਪੰਜ ਸਤੱਤਰ।
ਹਾਂ, ਠੀਕ ਹੈ ਜੀ।
ਹਾਂਜੀ।
ਜਿਹੜੀ ਮੱਝ ਆਪਾਂ ਦਿਖਾ ਲੈਣੀ ਅੱਜ ਵੀਡੀਓ ਦੇ ਵਿੱਚ, ਸੂਆ ਕਿੰਨਾ ਸੂਈ?
ਇਹ ਵੀਰੇ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਹੈ ਨਾ।
ਹਾਂਜੀ ਵੀਰੇ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਸੱਤ ਅੱਠ ਦਿਨ ਹੋ ਜੇ, ਹਫਤੇ ਦੇ ਅੰਦਰ ਅੰਦਰ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਚੁਆਵਾਂ ਦੁੱਧ ਹੁਣ ਜਿਹੜਾ ਕਿੰਨਾ?
ਵੀਰੇ ਇਹਦੇ ਥੱਲੇ ਦਸ ਕਿਲੋ ਦੁੱਧ ਜੇ।
ਦਸ ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ, ਦਸ ਕਿਲੋ ਦੁੱਧ ਬੱਚੇ ਨੂੰ ਛੱਡ ਕੇ ਦੋਸਤੋ ਉਹਦੇ ਥੱਲੇ ਹੈਗਾ ਜੇ। ਤੁਸੀਂ ਅਡਰ ਕੁਆਲਿਟੀ ਚੈੱਕ ਕਰ ਲਿਓ, ਪੂਰੀ ਫੁੱਲ ਬਰੀਡ ਨੀਲੀ ਰਾਵੀ। ਕਰਿਓ ਚੈੱਕ, ਜਫਰਾਬਾਦੀ ਚ ਆਉਂਦੀ ਜੇ। ਇਹਨੂੰ ਬਾਈ ਕਰਨ ਦੀ ਵੀ ਕਿਹੜਾ ਖੋਲ ਬਾਹਰ ਕੱਢ ਦੇ, ਕਰਾਈਏ ਦਰਸ਼ਨ ਦੇ ਬਾਹਰ ਦੇ। ਲਓ ਜੀ, ਚੈੱਕ ਕਰਿਓ। ਲਓ ਜੀ, ਕਰ ਲਿਓ ਚੈੱਕ। ਆਹ ਜੀ ਪਿੱਠ ਪੁੜੀ ਦੀ ਚੜਾਈ ਵੇਖ ਲਿਓ। ਲਓ ਜੀ, ਵੇਖੋ ਜੀ। ਲਓ ਜੀ, ਮੁੜਦੀ ਮੱਝ ਦੇ ਅਡਰ ਕੁਆਲਿਟੀ ਵੇਖ ਲਓ, ਕਰ ਲਓ ਚੈੱਕ। ਆ ਲਓ ਜੀ, ਬਹੁਤ ਸੋਹਣਾ ਅਡਰ, ਬੱਚੇ ਸਣੇ ਦਸ ਕਿਲੋ ਦੁੱਧ ਜਿਹੜਾ ਚਵਾਉਣ ਡਈ ਜੇ ਮੌਕੇ ਦਾ। ਤਸੱਲੀ ਕਰਨੀ ਹੈ, ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਕਰ ਲਿਓ। ਤੇ ਬੱਚਾ ਵੀ ਇਹਦੇ ਮਗਰ ਕੱਟੀ ਹੈ। ਤੇ ਅੱਜ ਬਾਈ ਕਹਿੰਦਾ ਵੀ ਵੱਡੀ ਆਫਰ ਲਾ ਦੇਣੀ ਹੈ। ਸੌ ਕਿਲੋਮੀਟਰ ਤੱਕ ਦੀ ਪਹੁੰਚ ਆਮ ਫਾਰਮਾਂ ਤੇ ਚੱਲਦੀ ਹੈ।
ਅੱਜ ਸੌ ਤੋਂ ਵੀ ਵੱਧ ਦੀ ਪਹੁੰਚ ਹੋਊਗੀ। ਹਾਂ ਬਾਈ।
ਹਾਂਜੀ ਹਾਂਜੀ ਵੀਰੇ, ਸੌ ਤੋਂ ਵੱਧ ਪਹੁੰਚ ਹੋ ਗਈ ਅੱਜ।
ਅੱਛਾ ਜੀ, ਕਿੰਨੀ ਪਹੁੰਚ ਹੋਊਗੀ?
ਹਾਂਜੀ ਵੀਰੇ, ਕਰ ਦਈਏ ਖੁੱਲੇ ਖੁੱਲੇ ਦਿਲ ਨਾਲ, ਡੇਢ ਸੌ ਕਿਲੋਮੀਟਰ ਤੱਕ ਪਹੁੰਚ ਜੇ।
ਹਾਂ, ਡੇਢ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ
ਕਿੰਨੇ ਚ?
ਵੀਰੇ, ਮੰਗਦੇ ਆਪਾਂ ਇੱਕ ਦਾ ਆ, ਇੱਕ ਪੰਜ ਦੀ ਕਰਤੀ ਹੈ।
ਹੂੰ ਇੱਕ ਲੱਖ ਪੰਜ ਹਜ਼ਾਰ ਚ ਡੇਢ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ।
ਤੇ ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫਿਰ ਪੰਤਾਲੀ ਸੌ ਰੁਪਏ।
ਫਿਰ ਆਪਾਂ ਲੱਖ ਦੀ ਕਰਤੀ ਹੈ।
ਲੱਖ ਦੀ ਨਹੀਂ, ਲੱਖ ਚ ਥੋੜਾ ਜਿਹਾ ਮਾਨਤਾਨ ਕਰਦੇ ਹਾਂ,
ਹਾਂਜੀ। ਇਕੱਠੀ ਜਾਇਜ਼ ਕਰਨੀ ਹੈ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਬਈ।
ਪਚਾਨਵੇਂ ਹਜ਼ਾਰ ਦੀ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ, ਹੈ ਨਾ।
ਹਾਂ ਹਾਂਜੀ ਹਾਂਜੀ
ਠੀਕ ਹੈ, ਤੇ ਜੇ ਉੱਦਾਂ ਕੋਈ ਆਪਾਂ ਪਹੁੰਚ ਕਰਦੇ ਹਾਂ ਤੇ ਫਿਰ ਇੱਕ ਲੱਖ ਪੰਜ ਹਜ਼ਾਰ ਦੇ ਵਿੱਚ ਹੋਊਗੀ, ਹੈ ਨਾ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ, ਉਹ ਚੋਂ ਫਿਰ ਜਿਹੜਾ ਬਣਦਾ ਤਣਦਾ ਮਾਨ ਤਾਂ ਜਿਹੜਾ ਹੋਊਗਾ ਮੌਕੇ ਤੇ ਹੋਊਗਾ ਨਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ। ਡਿਮਾਂਡ ਬਾਈ ਨੇ ਰੱਖੀ ਹੈ ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋ ਡੇਢ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ ਇਸ ਮੱਝ ਦੀ ਤੇ ਇਹ ਕੱਟੀ ਦੀ। ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆ ਫਿਰ ਤੁਹਾਨੂੰ ਮਿਲ ਜਾਣੀ ਜੀ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ। ਠੀਕ ਹੈ ਜੀ, ਬਿਲਕੁਲ ਵੀਰ ਇਹ ਨਾ ਕਹਿਣਾ ਕਿ ਪਚਾਨਵੇਂ ਚੋਂ ਨੱਬੇ ਜਾਂ ਅੱਸੀ ਜਾਂ ਪਚਾਸੀ ਜਾਂ ਸੱਤਰ ਵਾਲਾ ਵੀਰ ਕੋਈ ਸੱਤਰ ਪਚਾਸੀ ਤੋਂ ਘੱਟ ਵੀਰ ਕੋਈ ਨੱਬੇ ਤੋਂ ਘੱਟ ਫੋਨ ਨਾ ਲਾਵੇ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਨੱਬੇ ਹਜ਼ਾਰ ਤੋਂ ਘੱਟ ਦੋਸਤੋ ਕੋਈ ਵੀਰ ਡਿਮਾਂਡ ਨਾ ਰੱਖੇ, ਮੇਰਾ ਵੀਰ ਕੋਈ ਗੁੱਸਾ ਨਾ ਕਰੇ।
ਵੀਰੇ, ਦੋਵੇਂ ਬਰੀਡਾਂ ਵਾ, ਇਹ ਨਹੀਂ ਕਿ ਆਮ ਮੱਝਾਂ।
ਬਰੀਡ ਹਾਂ ਪੂਰੀ ਪੂਰੀ ਫੁੱਲ ਬਰੀਡ ਨੀਲੀ ਰਾਵੀ ਮੱਝ ਤੇ ਪੂਰੀ ਫੁੱਲ ਬਰੀਡ ਸੌ ਪਰਸੈਂਟ ਜਿਹੜੀ ਨੀਲੀ ਰਾਵੀ ਚ ਕੱਟੀ।
ਹਾਂਜੀ।
ਠੀਕ ਹੈ ਜੀ, ਕੱਟੀ ਦੀਆਂ ਅੱਖਾਂ ਵੇਲੋ ਦੋਵੇਂ ਬਿੱਲੀਆਂ ਬਣ ਗਈਆਂ, ਚੈੱਕ ਕਰ ਲਿਓ। ਚਵਾਵਾਂ ਦੁੱਧ ਹੁਣ ਬੱਚੇ ਸਣੇ ਦਸ ਕਿਲੋ ਆ। ਬਾਕੀ ਡਿਟੇਲ ਤੁਹਾਨੂੰ ਸਾਰੀ ਦੱਸਤੀ ਆ। ਐਡਰੈਸ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਲੋਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਕਰਨਦੀਪ ਸਿੰਘ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਤੇ ਅਠਾਨਵੇਂ ਪੰਜ ਸਤਵੰਜਾ ਤਰਤਾਲੀ ਪੰਜ ਸਤੱਤਰ।
ਹੂੰ ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।